ਹਾਂਜੀ ਬਾਈ ਜੀ, punjab ਵਾਲਿਓ। ਹਾਂਜੀ ਬਾਈ ਜੀ, punjab ਵਾਲਿਓ, ਆਪਾਂ ਬਾਈ ਜੀ canada ਤੇ canada ਦੇ ਵਿੱਚੋਂ ਤੁਹਾਡੇ ਨਾਲ ਜਿਹੜੀ ਗੱਲਬਾਤ ਆਪਾਂ ਹਰ ਰੋਜ਼ ਦੀ ਤਰ੍ਹਾਂ ਕਰਦੇ ਹੁੰਦੇ ਆ। ਅੱਜ ਆਪਾਂ ਬਾਈ ਜੀ YouTube ਤੇ ਵੀ ਨਾਲ ਨਾਲ ਆਪਾਂ ਲਾਈਵ ਦੇ ਵਿੱਚ ਆਏ ਹੈਗੇ ਆ, ਠੀਕ ਹੈ ਜੀ। ਤੇ ਆਪਾਂ ਬਾਈ ਕੋਸ਼ਿਸ਼ ਕਰਾਂਗੇ ਤੁਹਾਡੇ ਨਾਲ ਜਿਹੜੀ ਗੱਲਬਾਤ ਕਰਨ ਦੀ। ਤੇ ਬਾਈ ਪਹਿਲਾਂ ਤਾਂ ਤੁਸੀਂ ਆਹ canada ਦੇਖ ਲਓ ਹਨਾ, ਮਾਹੌਲ ਬਾਹਰ ਦਾ, ਖਾਸ ਕਰਕੇ punjab ਵਾਲਿਆਂ ਨਾਲ ਮੇਰੀ ਗੱਲ ਕਰਨ ਦਾ ਜਿਹੜਾ ਵਿਸ਼ਾ ਹੁੰਦਾ ਹਨਾ, ਮਕਸਦ ਹੁੰਦਾ। ਤੁਸੀਂ ਆ ਬਾਹਰ ਏਰੀਆ ਦੇਖ ਲਓ ਜੀ, ਸਾਰੇ ਪਾਸੇ ਬਈ ਸਨੋ ਪਈ ਆ। ਤੇ ਇੱਕ ਅੱਜ ਜਿਹੜੀ ਗੱਲ ਆ ਜਿਹੜੀ ਨਿਕਲ ਕੇ ਸਾਹਮਣੇ ਆਈ ਆ ਬਾਈ, ਨਿਊਜ਼ ਆ ਜਿਹੜੀ ਹਨਾ ਸਾਹਮਣੇ ਨਿਕਲ ਕੇ ਆਈ ਆ। ਇਹ ਗੱਲਾਂ ਮੈਂ ਬਾਈ ਤੁਹਾਡੇ ਨਾਲ ਤਾਂ ਕਰਦਾ ਹੁਣ, ਕਈ ਬੰਦਿਆਂ ਕੋਲ india ਦੇ ਵਿੱਚ ਜ਼ਮੀਨ ਵਗੈਰਾ ਹੈਗੀ ਆ, ਚੰਗੇ ਸਰਦੇ ਪੁੱਜਦੇ ਹੈਗੇ ਆ, ਤੇ ਉਹ ਵੀ ਬੰਦੇ ਬਈ ਫੋਰਨ ਕੰਟਰੀਆਂ ਦੇ ਵਿੱਚ ਨਿਕਲਣ ਨੂੰ ਜਾਂ ਨੌਕਰੀ ਛੱਡ ਕੇ ਹਨਾ ਨਿਕਲਣ ਨੂੰ ਫਿਰਦੇ ਹੁੰਦੇ ਆ ਹਨਾ। ਤੇ ਮੇਰੀ ਗੱਲਬਾਤ ਕਰਨ ਦਾ ਜਿਹੜਾ ਮਕਸਦ ਹੀ ਉਹਨਾਂ ਨਾਲ ਹੁੰਦਾ, ਕਿਉਂਕਿ ਮੈਂ ਦੇਖਣ ਦੇ ਵਿੱਚ ਆਇਆ ਹੈਗਾ ਮੇਰੇ ਵੀ ਕੁਝ ਕੁ ਬੰਦੇ 50-60 ਹਜ਼ਾਰ ਤਨਖਾਹ ਜਿਹੜੀ ਉਹ ਲੈਂਦੇ ਹੁੰਦੇ ਆ ਗੌਰਮੈਂਟ ਤੋਂ, ਪਰ ਉਹਨਾਂ ਦੇ ਮਨ 'ਚ ਵੀ ਸਵਾਲ ਹੁੰਦਾ ਯਾਰ ਵੀ ਅਸੀਂ ਬਾਹਰ ਨਿਕਲ ਜਾਈਏ ਵੀ ਉੱਥੇ ਜਾ ਕੇ ਤਾਂ ਪਤਾ ਨਹੀਂ ਅਸੀਂ ਮਹੀਨੇ ਦਾ 2-3 ਲੱਖ ਰੁਪਈਆ ਕਮਾਵਾਂਗੇ ਹਨਾ। ਉਹ 60 ਨਾਲ ਗੁਣਾ ਕਰਕੇ ਵੇਂਹਦੇ ਹੁੰਦੇ ਆ। ਤੇ ਬਸ ਇਹ ਗੱਲਾਂ ਮੈਂ ਉਹਨਾਂ ਦੇ ਸਾਹਮਣੇ ਲਿਆਉਣ ਦੇ ਲਈ ਹਨਾ, ਉਹਨਾਂ ਦੇ ਵਹਿਮ ਦੂਰ ਕਰਨ ਦੇ ਲਈ ਮੈਂ ਹਨਾ ਤੁਹਾਡੇ ਨਾਲ ਜਿਹੜੀਆਂ ਸ਼ੇਅਰ ਕਰਦਾ ਹੁੰਦਾ। ਤੇ ਜਿਵੇਂ ਸਿੱਧੂ ਮੂਸੇਵਾਲੇ ਦੇ ਕਹਿਣ ਨੂੰ ਬਈ ਸਾਰੇ ਭਰਮ ਭੁਲੇਖੇ ਕੱਢ ਦਿਆਂਗੇ, ਵੀ ਤੁਹਾਡੇ ਜਿਹੜੇ ਭਰਮ ਆ, ਵਹਿਮ ਆ ਹਨਾ, ਜਿਹੜੇ ਭੁਲੇਖੇ ਆ, ਉਹ ਦੂਰ ਕਰਨ ਦੇ ਲਈ ਆਪਾਂ ਤੁਹਾਡੇ ਨਾਲ ਇਹ ਗੱਲਾਂ ਜਿਹੜੀਆਂ ਉਹ ਸ਼ੇਅਰ ਕਰਦੇ ਹੁੰਦੇ ਆ ਬਾਈ। ਤੇ ਮੌਸਮ ਦੇਖ ਲਓ ਬਾਈ ਤੁਸੀਂ ਬਾਹਰ ਦਾ, ਤੇ ਤਾਪਮਾਨ ਵੈਸੇ ਮੈਂ ਚੈੱਕ ਨਹੀਂ ਕੀਤਾ ਬਾਈ, ਪਰ ਇੰਨੀ ਕੁ ਜ਼ਰੂਰ ਗੱਲ ਹੈਗੀ ਵੀ ਗੱਡੀਆਂ ਤੇ ਕਾਰਾਂ ਤੇ ਖੜਾ ਪਾਣੀ ਆ ਜਿਹੜਾ, ਉਹ ਵੀ ਬਾਈ ਠੰਡ ਦੇ ਵਿੱਚ ਜਿਹੜਾ ਉਹ ਬਰਫ਼ ਬਣ ਜਾਂਦਾ ਹਨਾ। ਬਹੁਤ ਸਾਰੀਆਂ ਕਾਰਾਂ ਤੁਹਾਨੂੰ ਇੱਥੇ ਮੈਂ ਜਿਹੜੀਆਂ ਖੜੀਆਂ ਹੈਗੀਆਂ, ਜਿਹੜੀਆਂ ਹਜੇ ਚਲਾ ਕੇ ਨਹੀਂ ਕੋਈ ਲੱਗਿਆ, ਜਿਹੜੀਆਂ ਰਾਤ ਦੀਆਂ ਖੜੀਆਂ, ਉਹਨਾਂ ਦੇ ਬਾਈ ਬਰਫ਼ ਜਿਹੜੇ ਮੰਨ ਲਾ ਤਰੇਲ ਥੋੜ੍ਹੀ ਘਣੀ ਲੌਂਕੀ ਸੀ ਨਾ ਹੇਠਾਂ ਨੂੰ ਬੰਪਰਾਂ ਦੇ ਉੱਤੇ, ਤੇ ਉਹ ਜੰਮ ਕੇ ਬਾਈ ਮਤਲਬ ਕਿ ਬਰਫ਼ ਦਾ ਰੂਪ ਧਾਰਨ ਕਰ ਚੁੱਕੀ ਆ। ਸੋ ਆਹ ਹਾਲਾਤ ਆ ਬਾਈ ਇਸ ਟਾਈਮ ਇੱਥੇ। ਤੇ ਇੱਕ ਨਾ ਅੱਜ ਨਿਕਲ ਕੇ ਗੱਲ ਜਿਹੜੀ ਸਾਹਮਣੇ ਆ ਰਹੀ ਹੈ ਵੀ canada ਦੇ ਵਿੱਚ ਹੋਮਲੈਸ ਜਿਹੜੇ ਜਿਵੇਂ ਕਹਿ ਦਈਏ ਬੇਘਰ ਹਨਾ ਲੋਕਾਂ ਦੀ ਗਿਣਤੀ ਉਹ ਵੱਧ ਚੁੱਕੀ ਆ india ਦੇ ਮੁਕਾਬਲੇ। ਜੇ ਮੈਂ ਇੱਕ ਗੱਲ ਕਰਾਂ india ਦੇ ਮੁਕਾਬਲੇ ਪਰ ਕੈਪੀਟਲ ਦੇ ਹਿਸਾਬ ਨਾਲ ਹਨਾ। ਹੁਣ ਬੰਦੇ ਕਹਿਣਗੇ ਲੈ ਜੀ ਇੱਥੇ ਤਾਂ ਬਹੁਤ ਬੰਦੇ, ਇੱਥੇ ਤਾਂ ਹੁਣ ਬੰਦੇ ਜ਼ਿਆਦਾਤਰ ਇਹੀ ਸੋਚਦੇ ਆ ਵੀ ਉੱਥੇ ਤਾਂ ਯਾਰ ਸਾਰੇ ਜਣੇ ਜਿਹੜੇ ਉਹ ਅਮੀਰ ਹੀ ਹੋਣਗੇ ਹਨਾ, ਵੀ ਉੱਥੇ ਤਾਂ ਕੋਈ ਗਰੀਬ ਹੋਣਾ ਹੀ ਨਹੀਂ। ਅੱਜ ਦੇ ਟਾਈਮ ਦੇ ਵਿੱਚ ਬਾਈ ਜੀ ਕੰਮ ਨਾ ਹੋਣ ਦੇ ਕਾਰਨ ਬਹੁਤ ਸਾਰੇ ਜਿਹੜੇ ਨੌਜਵਾਨ ਜਾਂ ਕਹਿ ਲਈਏ ਜਾਂ ਇੱਥੋਂ ਦੇ ਜਿਹੜੇ ਲੋਕ ਆ, ਉਹ ਸ਼ੈਲਟਰ ਹੋਮਾਂ ਦੇ ਵਿੱਚ ਰਹਿਣ ਦੇ ਲਈ ਮਜਬੂਰ ਹੋਏ ਪਏ ਆ, ਕਿਉਂਕਿ ਬਾਈ ਜੋਬ ਹੈ ਨਹੀਂ, ਗਰੀਬੀ ਆ, ਹੈ ਨਾ। ਬਹੁਤ ਸਾਰੇ ਬੰਦਿਆਂ ਦੇ ਭੁਲੇਖੇ ਹੁੰਦੇ ਆ, ਭਰਮ ਭੁਲੇਖੇ ਹੁੰਦੇ ਆ ਵੀ ਯਾਰ ਜਿਹੜਾ ਬੰਦਾ ਬਾਹਰ ਜਾ ਵੜਿਆ ਉਹ ਅਮੀਰ ਹੀ ਹੁੰਦਾ। ਇਹ ਬਾਈ ਜੀ ਇੱਕ ਪਾਸਾ, ਹੈ ਨਾ। ਅਮੀਰ ਜ਼ਰੂਰੀ ਨਹੀਂ ਹੁੰਦਾ ਵੀ ਅਮੀਰ ਹੀ ਹੁੰਦਾ। ਸਿੱਧੀ ਗੱਲ ਸਿੱਧੀ ਪੈਣ ਦੀ ਆ ਬਾਈ ਵੀ ਜੇ ਤਾਂ ਤੁਹਾਨੂੰ india ਦੇ ਵਿੱਚ ਤੁਹਾਡੀ ਗੱਲ ਕੋਈ ਸਿੱਧੀ ਪੈ ਗਈ ਤਾਂ ਤੁਸੀਂ india 'ਚ ਅਮੀਰ ਹੋ ਜਾਓਗੇ। ਜੇ ਤੁਹਾਡੀ ਗੱਲ india ਦੇ ਵਿੱਚ ਸਿੱਧੀ ਨਹੀਂ ਪੈਂਦੀ, ਤੁਸੀਂ ਕੈਨੇਡਾ 'ਚ ਆ ਜਾਂਦੇ। ਜੇ ਕੈਨੇਡਾ 'ਚ ਵੀ ਗੱਲ ਬਾਈ ਜੀ ਸਿੱਧੀ ਪੈ ਗਈ ਤਾਂ ਤੁਸੀਂ ਅਮੀਰ ਹੋ ਜਾਓਗੇ। ਅਮੀਰ ਤਾਂ ਵੈਸੇ ਕਿਹੜਾ ਹੋਣਾ ਬਾਈ ਜੀ, ਕਿਸ਼ਤਾਂ ਦੇ ਚੱਕਰ ਆ ਸਾਰੇ। ਬਸ ਇਹ ਹੈ ਵੀ ਮੇਰੇ ਵਰਗਾ ਕਾਰ ਲੈ ਲੈਂਦਾ, ਮੋਬਾਇਲ ਲੈ ਲੈਂਦਾ ਕਿਸ਼ਤਾਂ ਤੇ, ਹਨਾ, ਕੋਈ ਦੱਸਦਾ ਨਹੀਂ ਹੈਗਾ। ਕਿਸ਼ਤਾਂ ਤੇ ਬਾਈ ਤੁਸੀਂ ਇੱਥੇ ਕੁਛ ਮਰਜ਼ੀ ਲੈ ਲਓਗੇ। ਬਸ ਇਹ ਹੈਗਾ ਵੀ india ਦੇ ਵਿੱਚ ਥੋੜ੍ਹਾ ਜਿਹਾ ਲੋਕਾਂ ਦੀ ਸੋਚ ਟੇਢੀ ਆ, ਉੱਥੇ ਕਰਜ਼ਾ ਲੈਣਾ ਆਪਾਂ ਇਹ ਸਮਝਦੇ ਹਾਂ ਵੀ ਕਰਜ਼ਾ ਨਹੀਂ ਲੈਣਾ ਚਾਹੀਦਾ, ਹਨਾ, ਵੀ ਕਰਜ਼ਾ ਯਾਰ ਜ਼ਰੂਰੀ ਚੰਗਾ ਨਹੀਂ ਹੁੰਦਾ, ਆਪਾਂ ਇਹ ਕਹਿੰਦੇ ਹੁੰਦੇ ਹਾਂ। ਪਰ ਬਾਈ ਇੱਥੇ ਲੋਕ ਜਿਉਂਦੇ ਹੀ ਕਰਜ਼ੇ ਦੇ ਵਿੱਚ, ਉਲਟਾ ਕਹਿਣ ਦਾ ਮਤਲਬ ਕੰਮ। ਤੇ ਅੱਜ ਦੇ ਟਾਈਮ ਦੇ ਵਿੱਚ ਬਾਈ ਜੀ ਪਰ ਕੈਪੀਟਲ ਦੇ ਹਿਸਾਬ ਨਾਲ ਮੈਂ ਤੁਹਾਡੇ ਨਾਲ ਗੱਲ ਸ਼ੇਅਰ ਕਰਨ ਲੱਗਿਆ। ਪਰ ਕੈਪੀਟਲ ਦੇ ਹਿਸਾਬ ਨਾਲ ਜਿਹੜੀ ਕੈਨੇਡਾ ਦੇ ਵਿੱਚ ਹੋਮਲੈਸ, ਬੇਘਰ ਲੋਕਾਂ ਦੀ ਜਿਹੜੀ ਉਹ ਗਿਣਤੀ ਵੱਧ ਚੁੱਕੀ ਆ। ਜੇ ਆਪਾਂ ਕੈਨੇਡਾ ਦੀ ਗੱਲ ਕਰੀਏ ਤਾਂ 10,000 ਬੰਦੇ ਮਗਰ 27 ਬੰਦੇ ਆ ਜਿਹੜੇ ਉਹ ਬੇਘਰ ਆ। ਤੇ ਇਹੀ ਗੱਲ ਜੇ india ਦੀ ਕਰੀਏ ਤਾਂ 10,000 ਬੰਦੇ ਮਗਰ ਸਿਰਫ 12 ਜਾਂ 13 ਬੰਦੇ ਜਿਹੜੇ ਉਹ ਬੇਘਰ ਆ, ਹਨਾ ਜੀ। ਇਹ ਆ ਪਰ ਕੈਪੀਟਲ ਦੇ ਹਿਸਾਬ ਨਾਲ ਕਹਿ ਸਕਦੇ ਹਾਂ ਆਪਾਂ। ਤੇ ਇਹ ਜਿਹੜਾ ਵਧਣ ਦੇ ਕਾਰਨ ਆ ਜਿਹੜਾ ਪਿਛਲੇ ਬਈ ਆਹ 2-3 ਸਾਲਾਂ ਦੇ ਵਿੱਚ ਹੀ ਜਿਹੜੇ ਆਬਾਦੀ ਵਧੀ ਆ ਕੰਟਰੀ ਦੀ, ਆਬਾਦੀ ਵਧਣ ਕਰਕੇ ਬਈ ਇੱਥੇ ਜਿਹੜੇ ਲੋਕਾਂ ਦੀਆਂ ਜੋਬਾਂ ਜਿਹੜੀਆਂ ਉਹ ਮਿਸ ਹੋ ਗਈਆਂ, ਲੋਕਾਂ ਨੂੰ ਕੰਮ ਆ ਜਿਹੜੇ ਉਹ ਮਿਲ ਨਹੀਂ ਰਹੇਗੇ। ਕੰਮ ਨਾ ਮਿਲਣ ਕਾਰਨ ਬਈ ਲੋਕ ਇੱਥੇ ਜੇ ਆਪਾਂ ਕਹੀਏ ਵੀ ਘਰ ਦੀਆਂ ਕਿਸ਼ਤਾਂ ਨਹੀਂ ਤਾਰ ਸਕਦੇ, ਮੌਰਗੇਜਾਂ ਨਹੀਂ ਤਰਦੀਆਂ ਬਾਈ ਉਹਨਾਂ ਤੋਂ, ਠੀਕ ਹੈ ਜੀ। ਜਾਂ ਆਪਾਂ ਕਹਿ ਦਈਏ ਉਹਨਾਂ ਤੋਂ ਕਿਰਾਏ ਨਹੀਂ ਤਰ ਰਹੇ, ਕਿਰਾਏ ਵਗੈਰਾ ਨਾ ਤਾਰਨ ਕਾਰਨ ਜਿਹੜਾ ਉਹਨਾਂ ਨੂੰ ਮਜਬੂਰੀ ਦੇ ਵੱਸ ਬਈ ਉਹ ਸ਼ੈਲਟਰ ਹੋਮਾਂ ਦੇ ਵਿੱਚ ਰਹਿਣਾ ਪੈ ਰਿਹਾ। ਪਹਿਲੀ ਗੱਲ ਤਾਂ ਸ਼ੈਲਟਰ ਹੋਮ ਵੀ ਹੈ ਨਹੀਂ ਬਈ, ਤੁਸੀਂ ਉਹ ਦੇਖੋਗੇ ਉਹ ਝੁੱਗੀਆਂ ਜਿਹੀਆਂ 'ਚ ਵਿਚਾਰੇ ਜਿੱਥੇ ਠੀਕ ਆਉਂਦਾ ਉੱਥੇ ਰਹਿ ਜਾਂਦੇ ਆ। ਪਰ ਤੁਸੀਂ ਆਹ ਮੌਸਮ ਦੇਖੋ ਬਈ, india ਦੇ ਵਿੱਚ ਜੇ ਬੇਘਰ ਵੀ ਕੋਈ ਹੈਗਾ ਫਿਰ ਵੀ ਉਹਦੇ ਲਈ ਬਹੁਤ ਜ਼ਿਆਦਾ ਸਾਰੀਆਂ ਜਗ੍ਹਾ ਹੋਣਗੀਆਂ ਜਿੱਥੇ ਮੰਨ ਕੇ ਚੱਲੋ india ਦਾ ਮਾਹੌਲ ਤਾਂ ਇਹੋ ਜਿਹਾ ਹੈਗਾ ਵੀ ਜੇ ਕੋਈ ਖੁੱਲ੍ਹਾ ਅਸਮਾਨ ਵੀ ਹੈਗਾ ਬੰਦਾ ਉੱਥੇ ਸੌਂ ਜਾਂਦਾ, ਹਨਾ। ਪਰ ਤੁਸੀਂ ਹੁਣ ਆਹ ਹਾਲਾਤ ਦੇਖ ਲਓ ਵੀ ਇਹੋ ਜਿਹੇ ਖੁੱਲ੍ਹੇ ਮਾਹੌਲ ਦੇ ਵਿੱਚ ਤੁਸੀਂ ਕਿੱਥੇ ਸੌਂ ਜਾਓਗੇ, ਹਨਾ। ਸੋ ਮੇਰੀ ਗੱਲਬਾਤ ਕਰਨ ਦਾ ਮਕਸਦ ਹੀ ਬਈ ਜ਼ਮੀਨ ਜਿਹੜੇ ਬੰਦੇ ਛੱਡ ਛਡਾ ਕੇ ਆਉਂਦੇ ਆ, ਨੌਕਰੀ ਛੱਡ ਕੇ ਆਉਂਦੇ, ਉਹਨਾਂ ਨਾਲ ਹੁੰਦਾ। ਹੁਣ ਤੁਸੀਂ ਬਾਈ ਜੀ ਜ਼ੀਰੋ ਤੋਂ ਜ਼ਿੰਦਗੀ ਸ਼ੁਰੂ ਕਰਨ ਬਾਰੇ ਸੋਚਦੇ ਹੋ ਵੀ ਇਹੋ ਜਿਹੇ ਹਾਲਾਤ ਵਿੱਚ ਦਿਹਾੜੀ ਜਾਣ ਬਾਰੇ, ਤੇ ਜੇ ਕੋਈ ਇਹੋ ਜਿਹੇ ਹਾਲਾਤਾਂ ਦੇ ਵਿੱਚ 50-55 ਹਜ਼ਾਰ ਦੀ ਨੌਕਰੀ ਛੱਡ ਕੇ, ਹਨਾ, ਦਿਹਾੜੀ ਕਰਨ ਬਾਰੇ ਸੋਚਦਾ ਤੇ ਉਹਨੂੰ ਲੱਗਦਾ ਵੀ ਮੈਂ ਪਤਾ ਨਹੀਂ ਕਿੱਡੇ ਕੁ ਤਕੜੇ, ਹਨਾ, ਮਹਿਲ ਖੜ੍ਹੇ ਕਰ ਦੂੰਗਾ, ਤਾਂ ਬਈ ਇਹ ਤੁਹਾਡਾ ਵਹਿਮ ਹੋ ਸਕਦਾ, ਹਨਾ। ਤੇ ਵਹਿਮ ਬਾਈ ਜੀ ਇੱਥੇ ਆ ਕੇ ਚੰਗੇ ਚੰਗਿਆਂ ਦੇ ਨਿਕਲ ਜਾਂਦੇ ਆ। ਤੇ ਕਈ ਬੰਦੇ ਕਹਿ ਦਿੰਦੇ ਆ ਵੀ ਇਹ ਤਾਂ ਯਾਰ ਐਵੇਂ ਕਰੀ ਜਾਂਦੇ, ਆਪਾਂ ਨੂੰ ਜਾਣਾ ਚਾਹੀਦਾ। ਠੀਕ ਆ ਬਾਈ ਜੀ, ਜਾਣਾ ਚਾਹੀਦਾ, ਆ ਜਾਓ, ਹਨਾ। ਤੇ ਪਰ ਜਦੋਂ ਬਾਈ ਤੁਸੀਂ ਆ ਜਾਂਦੇ ਆ ਇੱਕ ਨੌਕਰੀ ਛੱਡ ਕੇ, ਤਾਂ ਕਿਰਪਾ ਕਰਕੇ ਬਾਈ ਜਿਹੜੇ punjab ਦੇ ਨੌਜਵਾਨ ਆ, ਜਿਹੜੇ ਆਪਦੇ ਖੇਤ 'ਚ ਨਹੀਂ ਵੜਨਾ ਚਾਹੁੰਦੇ ਹੁੰਦੇ, ਹਨਾ, ਜਾਂ ਜਿਹੜੇ ਨੌਕਰੀ ਦੇ ਲਈ ਮਿਹਨਤ ਨਹੀਂ ਕਰਦੇ, ਹਨਾ, ਤੁਸੀਂ ਉਹਨਾਂ ਨਾਲ ਜਿਹੜੀ ਉਹ ਇੱਥੋਂ ਦਾ ਆਪਦਾ ਤਜਰਬਾ ਜ਼ਰੂਰ ਸਾਂਝਾ ਕਰ ਦਿਆ ਕਰੋ। ਕਮ ਸੇ ਕਮ ਤਜਰਬਾ ਜ਼ਰੂਰੀ ਹੈ ਸਾਂਝਾ ਕਰਨਾ, ਹਨਾ, ਕਿਉਂਕਿ ਮੇਰੇ ਨੋਨ ਦੇ ਵਿੱਚੋਂ ਵੀ ਕਈ ਪਰਸਨ ਸੀਗੇ, ਹਨਾ, ਮੇਰੇ ਦੋਸਤ ਸੀਗੇ ਵੀ ਜਿਹੜੇ ਆਉਣਾ ਚਾਹੁੰਦੇ ਸੀ ਬਾਈ, ਉਹਨਾਂ ਨੂੰ ਆਪਾਂ ਸਪਸ਼ਟ ਤੇ ਸਾਫ਼ ਦੱਸਿਆ ਵੀ ਬਾਈ ਵੀ ਆਹ ਗੱਲਾਂ ਦੇ ਵਿੱਚੋਂ ਲੰਘਣਾ ਪਊਗਾ। ਜੇ ਤੈਨੂੰ ਲੱਗਦਾ ਹੈਗਾ ਵੀ ਮੈਂ ਇਹਨਾਂ ਗੱਲਾਂ ਦੇ ਵਿੱਚੋਂ ਲੰਘ ਜਾਊਂਗਾ, ਤਾਂ ਆਪਾਂ ਨੂੰ ਬਾਈ ਜੀ ਜ਼ਰੂਰ ਜਾਣਾ ਚਾਹੀਦਾ। ਤੇ ਮੈਂ ਤੁਹਾਨੂੰ ਇਹ ਦੱਸ ਦਿੰਦਾ ਵੀ ਜ਼ੀਰੋ ਲੈਵਲ ਦੇ ਕੰਮ ਆ ਬਾਈ, ਜਿਹੜੇ ਆਪਾਂ ਇੱਧਰ ਕਰਨਾ ਨਹੀਂ ਚਾਹੁੰਦੇ। ਇੱਥੇ ਆ ਕੇ ਬਾਈ ਜੀ ਉਹੀ ਨੌਜਵਾਨ ਜਿਹੜੇ ਇੱਥੇ ਕਹਿ ਦਿੰਦੇ ਸੀ, ਇੱਥੇ ਆਪਾਂ ਆਪਦੇ ਖੇਤਾਂ ਦੇ ਵਿੱਚ ਸਬਜ਼ੀ ਬੀਜ ਕੇ ਨਾ, ਉਹ ਵੀ ਕੋਸ਼ਿਸ਼ ਇਹ ਹੁੰਦੀ ਹੈ ਵੀ ਕੋਈ ਆ ਕੇ ਤੋੜ ਕੇ ਲੈ ਜਾਊਗਾ ਤਾਂ ਠੀਕ ਆ, ਨਹੀਂ ਤਾਂ ਕਹਿ ਦਿੰਦੇ ਆ, ਅਖੀਰ ਤੇ ਆ ਕੇ ਕਹਿ ਦਿੰਦੇ ਆ ਜੀ ਸਾਡੀ ਤਾਂ ਵਿਕੀ ਨਹੀਂ, ਤੇ ਕਿਰਾਏ ਨਾਲ, ਹਨਾ, ਜਾਂ ਹਲ ਨਾਲ ਹਲ ਪਾਉਂਦੇ ਆ ਤੇ ਉਹ ਵਾਹ ਦਿੰਦੇ ਆ, ਹਨਾ। ਤੇ ਇੱਥੇ ਬਾਈ ਜੀ ਉਹੀ ਨੌਜਵਾਨ ਹੁਣ ਇੱਥੇ ਬਾਈ ਜੀ ਸਬਜ਼ੀ ਵੀ ਵੇਚੀ ਜਾਂਦੇ ਆ, ਠੀਕ ਆ, ਉਹੀ ਨੌਜਵਾਨ ਬਾਈ ਜੀ ਗੋਲ ਗੱਪੇ ਵੀ ਵੇਚੀ ਜਾਂਦੇ ਆ, ਉਹੀ ਨੌਜਵਾਨ ਬਰਗਰ ਵੀ ਵੇਚੀ ਜਾਂਦੇ ਆ, ਉਹੀ ਨੌਜਵਾਨ ਬਾਈ ਜੀ ਰੈਸਟੋਰੈਂਟਾਂ ਦੇ ਵਿੱਚ 10-10 ਡਾਲਰਾਂ ਤੇ ਕੰਮ ਵੀ ਕਰੀ ਜਾਂਦੇ ਆ, ਹਨਾ, ਪੋਚੇ ਲਾਈ ਜਾਂਦੇ ਆ ਜਾਂ ਭਾਂਡੇ ਚੱਕੀ ਜਾਂਦੇ ਆ। ਮੈਂ ਯਾਰ ਇੱਕ ਦਿਨ ਜਾ ਵੀ ਵੜਿਆ ਗਿਆ ਸੀਗਾ ਕਿਸੇ ਰੈਸਟੋਰੈਂਟ ਤੇ, ਉੱਥੇ ਵਿਚਾਰੀਆਂ ਚੰਗੀਆਂ ਭਲੀਆਂ ਐਂ ਲੱਗਦਾ ਸੀ ਵੀ ਕਿਸੇ ਚੰਗੇ ਘਰ ਦੀਆਂ ਕੁੜੀਆਂ ਹੋਣਗੀਆਂ, ਤੇ ਉਹ ਵੀ, ਹਨਾ, ਦਿਹਾੜੀਆਂ ਜਾਂ ਭਾਂਡੇ ਮਾਂਜੀ ਵਿਚਾਰੀਆਂ ਭਾਂਡੇ ਚੱਕੀ ਜਾਂਦੀਆਂ ਸੀ। ਤੇ ਕਈਆਂ ਨੂੰ ਐਂ ਲੱਗਦਾ ਹੁੰਦਾ ਵੀ ਇੱਥੇ ਅਸੀਂ ਅਫਸਰ ਨਹੀਂ ਬਣ ਸਕੇ ਤੇ ਉੱਥੇ ਜਾ ਕੇ ਪਤਾ ਨਹੀਂ ਕੀ ਅਫਸਰ ਬਣ ਜਾਂਗੇ। ਸੋ ਅਫਸਰ ਉਫਸਰ ਵਾਲੀਆਂ ਆਪਸ਼ਨਾਂ ਬਾਈ ਜੀ ਬਹੁਤ ਘੱਟ ਆ, ਹਨਾ। ਇਕੱਲਾ ਇੱਕ ਪਾਸੇ ਨਾ ਦੇਖ ਲਿਆ ਕਰੋ, ਜੇ ਤੁਹਾਨੂੰ ਲੱਗਦਾ ਹੈਗਾ ਵੀ ਅਸੀਂ ਉੱਥੇ ਜਾ ਕੇ ਤਾਂ ਯਾਰ ਅਫਸਰ ਬਣ ਜਾਂਗੇ ਤੇ ਪਤਾ ਨਹੀਂ ਇੱਥੇ ਸਾਡਾ ਕੁਛ ਬਣ ਨਹੀਂ ਸਕਿਆ, ਹਨਾ। ਆਪਾਂ ਨੂੰ ਇਹ ਵੀ ਸੋਚਣਾ ਚਾਹੀਦਾ ਵੀ ਜੇ ਆਪਣੀਆਂ ਜ਼ਮੀਨਾਂ ਹੈਗੀਆਂ ਤੇ ਆਪਾਂ ਨੂੰ ਸਿਰਫ ਇੱਕ ਜਿਵੇਂ ਕਹਿ ਦਈਏ ਨੌਕਰੀ ਦੇ ਮਗਰ ਨਹੀਂ ਭੱਜਣਾ ਚਾਹੀਦਾ, ਹਨਾ। ਪਰਮਾਤਮਾ ਨੇ ਆਪਾਂ ਨੂੰ ਇੱਕ ਜਾਇਦਾਦ ਬਖਸ਼ੀ ਆ, ਉਹ ਜ਼ਰੂਰੀ ਨਹੀਂ ਹੈਗਾ ਵੀ ਨੌਕਰੀ ਮਗਰ ਭੱਜਣ ਨੂੰ ਬਖਸ਼ੀ ਆ, ਉਸ ਚੀਜ਼ ਨੂੰ ਵੀ ਵਰਤ ਕੇ ਦੇਖ ਲਓ, ਹਨਾ। ਤੇ ਹੁਣ ਕਈ ਬੰਦੇ ਕਹਿੰਦੇ ਫਸਲ 'ਚ ਉਹਦਾ ਬਹੁਤ ਬਚਦਾ ਹੀ ਕੁਛ ਨਹੀਂ। ਬਾਈ ਜੀ, ਜੇ ਭੇਡ ਚਾਲ ਵਾਂਗੂ ਆਪਾਂ ਇੱਕ ਫਸਲ ਦੇ ਮਗਰ ਸਾਰੇ ਪੈ ਜਾਂਦੇ ਹਾਂ, ਜਿੱਥੇ ਸਿੱਧੀ ਜਿਹੀ ਗੱਲ ਆ ਬਾਈ, ਹੁਣ ਇਸ ਟਾਈਮ ਹਾਲਾਤ ਇਹ ਬਣੇ ਪਏ ਆ ਵੀ ਕੋਈ ਟਾਈਮ ਇਹੋ ਜਿਹਾ ਹੁੰਦਾ ਸੀ ਵੀ ਹਰੇਕ ਬੰਦਾ ਇੱਥੇ ਰੈਸਟੋਰੈਂਟ ਖੋਲ੍ਹਣ ਬਾਰੇ ਸੌਖੇ ਵਾਲੇ ਰਾਹ ਵਾਲੇ ਪਾਸੇ ਭੱਜ ਪੈਂਦਾ ਬਾਈ ਹਰੇਕ ਹੀ। ਇੱਥੇ ਹਰੇਕ ਬੰਦੇ ਨੇ ਬਾਈ ਰੈਸਟੋਰੈਂਟ ਖੋਲ੍ਹੇ, ਹਨਾ। ਰੈਸਟੋਰੈਂਟ ਖੋਲ੍ਹਣ ਤੋਂ ਬਾਅਦ ਉੱਥੇ punjab ਦੇ ਵਿੱਚ ਬਾਈ ਕੀ ਇਹਨਾਂ ਨੇ ਉਦੋਂ ਭੰਗੜੇ ਪਾਏ, ਲੈ ਬਈ ਅਸੀਂ ਤਾਂ ਆਪਦਾ ਰੈਸਟੋਰੈਂਟ ਖੋਲ੍ਹ ਲਿਆ, ਉੱਥੇ ਆਏ ਆ, ਜਾਓ ਆ canada ਦੇ ਵਿੱਚ, ਹਨਾ। ਪਰ ਹੁਣ ਸਾਰੇ ਬੰਦੇ ਬਈ ਇਸ ਗੱਲ 'ਚ ਹੋ ਗਏ ਵੀ ਫੂਡ ਟਰੱਕ ਪਾਲ ਗਏ, ਉਹ ਟਰੱਕ ਜੇ ਖੋਲ੍ਹਣ ਲੱਗ ਗਏ, ਹਨਾ। ਤੇ ਹੁਣ ਫੂਡ ਟਰੱਕਾਂ ਦੇ ਵਿੱਚ ਜਦੋਂ ਹੋ ਗਏ ਤੇ ਉਹਨਾਂ ਨੇ ਕੀ ਕਰਤਾ, ਰੈਸਟੋਰੈਂਟ ਦੇ ਵਿੱਚੋਂ ਖਰੀਦਣਾ ਜਿਹੜਾ ਆਮ ਲੋਕਾਂ ਨੇ ਬੰਦ ਕਰਤਾ, ਹਨਾ, ਉਹਨਾਂ ਤੋਂ ਖਰੀਦਣ ਲੱਗ ਗਏ ਫੂਡ ਟਰੱਕਾਂ ਦੇ ਵਿੱਚੋਂ। ਨਾਰਮਲ ਜਿਹੀ ਗੱਲ ਆ ਬਾਈ ਵੀ ਫੂਡ ਟਰੱਕ ਦੇ ਵਿੱਚ ਥੋੜ੍ਹਾ ਜਿਹਾ ਫੂਡ ਸਸਤਾ ਹੀ ਮਿਲੂਗਾ ਆਪਾਂ ਨੂੰ, ਹਨਾ।
ਤੇ ਹੁਣ ਫੂਡ ਟਰੱਕਾਂ ਦੇ ਵਿੱਚ ਲੋਕ ਪੈ ਗਏ ਬਈ, ਤੇ ਹੁਣ ਫੂਡ ਟਰੱਕ ਵੀ ਹਨਾ ਡਾਊਨ ਵੱਜਣ ਲੱਗ ਗਏ। ਪਹਿਲਾਂ ਟਰੱਕਿੰਗ ਸੀ ਇੱਥੇ ਕੈਨੇਡਾ ਦੇ ਵਿੱਚ, ਲੋਕ ਕੋਈ ਕਹਿੰਦੇ ਸੀ ਵੀ ਯਾਰ ਉੱਥੇ ਜਾ ਕੇ ਅਸੀਂ ਟਰੱਕ ਚਲਾਵਾਂਗੇ ਤਾਂ ਅਸੀਂ ਪਤਾ ਨਹੀਂ ਜਾ ਕੇ ਕਿੰਨਾ ਕੁ ਜਿਹੜਾ ਵੱਡਾ ਕਾਰੋਬਾਰ ਖੜ੍ਹਾ ਕਰ ਦਿਆਂਗੇ ਟਰੱਕ ਨਾਲ। ਤੇ ਬਾਈ ਇਸ ਟਾਈਮ ਟਰੱਕਿੰਗ ਕੰਪਨੀਆਂ ਦਾ ਵੀ ਮਾੜਾ ਹੀ ਹਾਲ ਆ, ਹਨਾ। ਸੋ ਇਹ ਗੱਲਾਂ ਮੇਰਾ ਕਰਨ ਦਾ ਮਕਸਦ ਇਹੀ ਹੈ ਵੀ ਬਾਈ ਜਿਹੜੇ ਬੰਦੇ ਇੱਥੇ ਕੁਛ ਕਰ ਸਕਦੇ ਆ, ਹਨਾ, ਜ਼ਮੀਨਾਂ ਹੈਗੀਆਂ, ਆਪਦੀਆਂ ਜ਼ਮੀਨਾਂ ਨੂੰ ਵਰਤ ਸਕਦੇ ਆ ਬਾਈ, ਤੇ ਜ਼ਰੂਰ ਵਰਤੋ, ਹਨਾ, ਕੁਛ ਵੱਖਰਾ ਕਰਕੇ ਦੇਖ ਲਓ। ਕਿਉਂਕਿ ਆਪਦੇ ਮਾਂ ਪਿਓ ਨੂੰ ਛੱਡ ਕੇ ਫੋਰਨ ਕੰਟਰੀਆਂ ਨੂੰ ਭੱਜਣਾ ਵੀ ਤਾਂ ਇੱਕ ਵੱਖਰਾ ਕਰਨ ਵਾਲੀ ਗੱਲ ਹੀ ਆ। ਇੱਥੇ ਰਹਿ ਕੇ ਆਪਦੇ ਮਾਂ ਪਿਓ ਨਾਲ ਵੱਖਰਾ ਕਰਕੇ ਦੇਖ ਲਓ, ਖਾਸ ਕਰਕੇ ਜਿਨ੍ਹਾਂ ਕੋਲ ਜ਼ਮੀਨ ਵਗੈਰਾ ਹੈਗੀ ਆ ਨਾ। ਤੇ ਬਾਕੀ ਬਾਈ ਜੀ ਆਹ ਮਾਹੌਲ ਹੈਗਾ, ਇਹੋ ਜਿਹੇ ਮਾਹੌਲ ਦੇ ਵਿੱਚ ਠੀਕ ਹੈ ਜੀ, ਤੁਹਾਨੂੰ ਦਰਖਤ ਖੜ੍ਹੇ ਦੀਂਹਦੇ ਆ, ਇੱਥੇ ਹਰਿਆਲੀ ਦੀਂਹਦੀ ਆ, ਤੁਹਾਨੂੰ ਐਂ ਲੱਗਦਾ ਵੀ ਅਸੀਂ ਪਤਾ ਨਹੀਂ ਜਾ ਕੇ ਕਿੰਨੀ ਕੁ ਮਿਹਨਤ ਕਰ ਲਾਂਗੇ, ਹਨਾ। ਤੇ ਇਹੋ ਜਿਹੇ ਮਾਹੌਲ ਦੇ ਵਿੱਚ ਜਾ ਕੇ ਬਈ ਜਦੋਂ ਕੰਮ ਤੇ ਜਾਣਾ ਪੈਂਦਾ ਨਾ, ਤੇ ਕੋਈ ਬੰਦਾ ਤੁਹਾਨੂੰ ਕੰਮ ਨਹੀਂ ਦਿੰਦਾ ਤੇ ਫਿਰ ਉਹ ਬੰਦਾ ਹੀ ਜਾਣਦਾ, ਹਨਾ। ਤੇ ਬਾਕੀ ਤੁਹਾਡਾ ਬਾਈ ਜੀ ਸਾਰਿਆਂ ਦਾ ਧੰਨਵਾਦ। ਤੇ facebook ਨੂੰ ਆਪਾਂ ਕਲੋਜ਼ ਕਰਦੇ ਹਾਂ ਤੇ YouTube ਆ ਜਿਹੜੀ ਉਹ ਆਪਾਂ ਉਹਦੇ ਵਿੱਚ ਲਾਈਵ ਦੇ ਵਿੱਚ ਰਵਾਂਗੇ। ਤੇ ਕੋਈ ਬੰਦੇ ਆਪਣੇ ਨਾਲ YouTube ਤੇ ਜੁੜਨਾ ਚਾਹੁੰਦੇ ਆ ਤਾਂ ਤੁਸੀਂ ਆਪਣੇ ਚੈਨਲ ਤੇ ਜਿਹੜਾ ਜੁੜ ਸਕਦੇ ਆ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਬਾਕੀ ਬਾਈ ਜੀ ਜੇ ਕਿਸੇ ਦਾ ਕੋਈ ਸਵਾਲ ਜਵਾਬ ਹੈਗਾ YouTube ਵਾਲਿਓ, ਕੋਈ ਕੈਨੇਡਾ ਆਉਣਾ ਚਾਹੁੰਦਾ ਹਨਾ, ਕਿਸੇ ਦੇ ਮਨ 'ਚ ਗੱਲ ਹੁੰਦੀ ਆ ਹਨਾ ਵੀ ਆਪਾਂ ਜਾਈਏ ਤੇ ਆਪਾਂ ਕੁਛ ਨਾ ਕੁਛ ਕਰਕੇ ਆਵਾਂਗੇ ਐਡਜਸਟਮੈਂਟ। ਫੋਨ ਆ ਗਿਆ ਬਾਈ ਜੀ, ਆਪਾਂ ਗੱਲਬਾਤ ਕਰ ਲਈਏ। ਹੈਲੋ, ਅੱਛਾ ਕਿਵੇਂ ਸੀ? ਮੈਂ ਜਾਈ ਜਾਂਦਾ ਰਾਹ 'ਚ। ਹਾਏ ਤਾਂ ਮੈਂ ਆਹੀ ਲੈ ਕੇ ਆਉਣਾ। ਆ ਜਾਓ ਬਾਈ ਜੀ ਕੈਨੇਡਾ ਵਾਲਿਓ ਤੇ ਪੰਜਾਬ ਵਾਲਿਓ, ਗੱਲਬਾਤ ਕਰਦੇ ਆ। ਕਈ ਬੰਦਿਆਂ ਦੇ ਨਾ ਕੈਨੇਡਾ ਆਉਣ ਦੇ ਵਿੱਚ ਅੱਜ ਦੇ ਟਾਈਮ ਦੇ ਵਿੱਚ ਵੀ ਮਨ ਦੇ ਵਿੱਚ ਸਵਾਲ ਹੈਗੇ ਆ, ਤੇ ਜਿਨ੍ਹਾਂ ਦੇ ਹੈਗੇ ਆ ਬਾਈ ਤੁਸੀਂ ਆਪਣੇ ਨਾਲ ਸ਼ੇਅਰ ਕਰ ਲਿਓ। ਮੈਂ ਤੁਹਾਨੂੰ ਨਾਲ ਆ ਮਾਹੌਲ ਦਿਖਾਈ ਜਾਂਦਾ, ਕੈਨੇਡਾ ਦਾ ਮਾਹੌਲ ਆ ਬਾਈ ਇਹ, ਹਨਾ।
ਸਨੋ ਪਈ ਆ ਹਜੇ, ਹਜੇ ਤਾਂ ਬਾਈ ਜੀ ਘੱਟ ਆ, ਹਜੇ ਤਾਂ ਹੋਰ ਪੈਣੀ ਆ। ਗੱਡੀ 'ਚੋਂ ਬਾਹਰ ਨਿਕਲ ਕੇ ਆਪਾਂ ਹਜੇ ਨਿਕਲ ਨਹੀਂ ਸਕਦੇ ਕਿਉਂਕਿ ਮੈਂ ਘੱਟ ਤਿਆਰੀ ਨਾਲ ਆਇਆ ਸੀਗਾ। ਤੇ ਹੁਣ ਤੁਸੀਂ ਆਹ ਦੇਖ ਲਓ ਵੀ ਬਾਈ ਵੀ ਇਹੋ ਜਿਹੇ ਹਾਲਾਤਾਂ ਦੇ ਵਿੱਚ ਦਿਹਾੜੀ ਜਾਣਾ, ਹਨਾ, ਕੋਈ ਬੰਦਾ ਜ਼ੀਰੋ ਤੋਂ ਲਾਈਫ ਸ਼ੁਰੂ ਕਰਨ ਬਾਰੇ ਸੋਚਦਾ ਤਾਂ ਮੈਨੂੰ ਲੱਗਦਾ ਨਹੀਂ ਹੈਗਾ ਕੋਈ ਵਰਥ it ਆ। ਬਾਕੀ ਬਾਈ ਜੀ ਅੱਜ ਦੇ ਟਾਈਮ ਦੇ ਵਿੱਚ ਨਾ ਇੱਥੇ ਮਹਿੰਗਾਈ ਬਹੁਤ ਜ਼ਿਆਦਾ ਵਧੀ ਪਈ ਹੈ। ਠੀਕ ਹੈ, ਮਹਿੰਗਾਈ ਜੇ ਆਪਾਂ ਕਹਿ ਦਈਏ ਵੀ 2-3 ਗੁਣਾ ਵੱਧ ਗਈ ਤੇ ਪਿਛਲੇ 2-3 ਸਾਲਾਂ ਦੇ ਵਿੱਚ ਯਾਰ ਲੋਕ ਹੀ ਮਤਲਬ ਕਿ ਇੰਨੇ ਕੁ ਬੁਲਾ ਲਏ canada ਸਰਕਾਰ ਨੇ, ਤੇ ਉਹ ਜਿਹਦੇ ਕਾਰਨ ਬਾਈ ਹਰੇਕ ਪਾਸੇ ਜਿਹੜੀ ਉਹ ਭੀੜ ਵੱਜੀ ਹੋਈ ਆ, ਹਨਾ। ਕੰਮ ਕਿਸੇ ਨੂੰ ਮਿਲਦੇ ਨਹੀਂ ਬਾਈ, ਲੋਕ ਮਜਬੂਰੀ ਦਾ ਫਾਇਦਾ ਚੱਕਣਾ ਸ਼ੁਰੂ ਕਰਨ ਲੱਗ ਗਏ ਆ। ਜੇ ਕਿਸੇ ਨੇ ਇੱਥੇ ਮਿਸਤਰੀ ਨਾਲ ਦਿਹਾੜੀ ਜਾਣਾ ਹੈਗਾ, ਮਿਸਤਰੀ ਨਾਲ ਕੰਮ ਤੇ ਜਾਣਾ, ਤਾਂ ਮਿਸਤਰੀ ਬਾਈ ਜੀ ਸਾਰੇ ਦਿਨ ਦਾ ਜਿਹੜਾ $100 ਆ ਉਹ ਦਿੰਦਾ, 100 ਜਾਂ $120। ਤੇ ਜਿਹੜਾ ਰੈਸਟੋਰੈਂਟਾਂ ਵਾਲੇ ਸੀ ਬਾਈ ਉਹ 10-10 ਡਾਲਰਾਂ ਤੇ ਇੱਥੇ ਕੰਮ ਕਰਕੇ ਨਾ ਤਾਂ ਬਾਈ ਜੀ ਲੋਕਾਂ ਤੋਂ ਇੱਥੇ ਕਿਰਾਏ ਪੂਰੇ ਹੋ ਰਹੇ ਆ ਆਪਦੇ, ਤੇ ਨਾ ਹੀ ਕੋਈ ਬਾਈ ਜੀ ਚੰਗੀ ਜ਼ਿੰਦਗੀ ਜਿਉਂ ਰਹੇ ਆ, ਹਨਾ। ਤੇ ਮੋਸਟਲੀ ਕੈਨੇਡੀਅਨ ਲੋਕਾਂ ਦੀ ਜਿਹੜੀ ਆਮਦਨ ਆ, ਮੋਸਟਲੀ ਜ਼ਿਆਦਾਤਰ ਬਹੁ ਗਿਣਤੀ ਲੋਕਾਂ ਦੀ ਜਿਹੜੀ ਆਮਦਨ ਆ ਬਾਈ ਉਹ 24-25 ਕੁ ਸੌ ਡਾਲਰ ਆ, ਹਨਾ। ਤੇ 24-25 ਡਾਲਰ ਨਾਲ ਬਾਈ ਇੱਕ ਬੰਦਾ ਆਪਦੀ family ਨੂੰ, ਆਪਦੀ ਪਰਿਵਾਰ ਨੂੰ, ਇੱਕ ਇੱਕ ਪਰਿਵਾਰ ਨੂੰ, ਜੇ ਮਤਲਬ ਕਿ ਆਪਦੇ ਘਰ ਵਾਲੀ ਨੂੰ, ਆਪਦੀ ਵਾਈਫ ਨੂੰ, ਹਨਾ, ਇੱਕ ਸਿਰਫ ਰੋਟੀ ਖਵਾ ਸਕਦਾ ਬਾਈ, ਹੋਰ ਕੁਛ ਨਹੀਂ ਕਰ ਸਕਦਾ, ਹਨਾ। ਤੇ ਬਾਕੀ ਬਹੁਤ ਸਾਰੇ ਬੰਦੇ ਗੱਪ ਬਹੁਤ ਮਾਰਦੇ ਆ ਬਾਈ, ਉਹਨਾਂ ਦੇ ਗੱਪਾਂ ਮਗਰ ਨਾ ਚੱਲਿਆ ਕਰੋ। ਆਹਾ ਮਾਹੌਲ ਆ ਬਾਈ ਬਾਹਰ ਦਾ, ਹਨਾ, ਸਨੋ ਆ ਬਾਈ ਫੁੱਲ, ਤੇ ਇਹਨਾਂ ਮਾਹੌਲ ਦੇ ਵਿੱਚ ਜਿਹੜਾ ਲੋਕ ਆ ਕੰਮ ਧੰਦਿਆਂ ਤੇ ਜਾਂਦੇ ਆ। ਤੇ ਜਿਹਦੇ ਕੋਲ ਬਾਈ 20-30 ਕਿੱਲੇ ਆ ਉਹਦੇ ਲਈ ਇਹਨਾਂ ਕੰਮਾਂ ਦੇ ਵਿੱਚ ਯਾਰ ਕੋਈ ਜਾਣਾ, ਫੈਕਟਰੀਆਂ ਦੇ ਵਿੱਚ ਧੱਕੇ ਖਾਣੇ, ਕੋਈ ਸਿਆਣਪ ਵਾਲੀ ਗੱਲ ਤਾਂ ਹੈ ਨਹੀਂ ਗੀ, ਹਨਾ। ਪਰ ਠੀਕ ਆ ਬਾਈ, ਪਰ ਫੁਕਰੀਆਂ ਉਹ ਵੀ ਬਹੁਤ ਮਾਰੀ ਜਾਂਦੇ ਹੁੰਦੇ ਆ। ਛੋਟੀ ਛੋਟੀ ਉਮਰ ਦੀਆਂ ਬਾਈ ਲੋਕਾਂ ਨੇ ਇੱਥੇ ਕੁੜੀਆਂ ਭੇਜੀਆਂ ਹੋਈਆਂ ਆਪਦੀਆਂ, ਤੇ ਵਿਚਾਰੀਆਂ ਪਤਾ ਨਹੀਂ ਕਿਵੇਂ ਉਹ ਸਰਵਾਈਵ ਕਰੀ ਜਾਂਦੀਆਂ ਇਹੋ ਜਿਹੇ ਮਾਹੌਲ ਦੇ ਵਿੱਚ। ਉਹ ਦੇਖ, ਆਹ ਹਾਲਾਤ ਆ ਬਾਈ ਲੋਕਾਂ ਦੇ, ਦੇਖ ਆਹ ਹਾਲਾਤ ਆ, ਆਹ ਹਾਲਾਤ ਆ ਲੋਕਾਂ ਦੇ। ਦੱਸ ਉਹੀ ਫੁਕਰਬਾਜੀ ਬਈ ਲੋਕਾਂ ਨੇ ਇੱਥੇ ਵੀ ਨਹੀਂ ਛੱਡੀ, ਹਨਾ, punjab ਦੇ ਵਿੱਚ ਫੁਕਰੀਆਂ ਮਾਰ ਲਾ ਲਵਾਂ ਤੁਹਾਡੇ ਸਾਹਮਣੇ ਆ ਬਾਈ ਕਾਰ ਲੰਘੀ, ਹਨਾ। ਚਲੋ ਬਾਈ ਮਿਲਦੇ ਆ ਅਗਲੇ ਕੱਲ੍ਹ ਨੂੰ, ਮਿਲਦੇ ਆ ਬਾਈ ਜੀ ਆਪਾਂ 12 ਕੁ ਦੇ ਕਰੀਬ, ਤੇ ਗੱਲਬਾਤ ਕਰਾਂਗੇ punjab ਵਾਲਿਆਂ ਨਾਲ ਲਾਈਵ ਦੇ ਵਿੱਚ। ਜੇ ਕਿਸੇ ਦਾ ਕੋਈ ਸਵਾਲ ਜਵਾਬ ਹੋਇਆ ਬਾਈ ਜੀ ਜ਼ਰੂਰ ਗੱਲਬਾਤ ਕਰ ਲਓ, ਤੇ ਫਿਰ ਦੇਖਦੇ ਹਾਂ ਹਨਾ ਕੋਈ ਕੀ ਨਿਕਲਦਾ ਹਨਾ। ਬਹੁਤ ਬਹੁਤ ਧੰਨਵਾਦ ਬਾਈ ਜੀ।